Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। punjab ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਸਿਆਸੀ ਆਗੂਆਂ ਦੇ ਵਿੱਚ ਵੀ ਜਿਹੜੀ ਗਰਮੀ ਹੈ ਉਹ ਵੱਧਦੀ ਜਾ ਰਹੀ ਹੈ। ਇੱਕ ਦੂਜੇ ਦੇ ਉੱਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ, ਤਾਂ ਇੱਕ ਉਮੀਦਵਾਰ ਅਜਿਹੇ ਵੀ ਨੇ ਜੋ ਆਪਣੀ ਮਸਤੀ ਦੇ ਵਿੱਚ ਲੱਗੇ ਹੋਏ ਨੇ, ਆਪਣੇ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਕਿਸੇ ਨੇ ਕੀ ਕਿਹਾ, ਕਿਉਂ ਕਹਿ ਰਹੇ ਨੇ, ਕੋਈ ਮਤਲਬ ਨਹੀਂ ਰੱਖਦੇ। ਗੱਲਬਾਤ ਕਰਾਂਗੇ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਜਿਵੇਂ ਮੈਂ ਕਿਹਾ, ਤਲਖੀ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ ਉਮੀਦਵਾਰਾਂ ਦੇ ਵਿੱਚ। ਤੁਸੀਂ ਆਪਦੀ ਮਸਤੀ ਦੇ ਵਿੱਚ ਲੱਗੇ ਚੋਣ ਪ੍ਰਚਾਰ ਕਰਨ, ਨਾ ਤਾਂ ਕਿਸੇ ਦੀ ਸੁਣਦੇ ਹੋ, ਨਾ ਕਿਸੇ ਨੂੰ ਕੁਝ ਕਹਿੰਦੇ ਹੋ।
ਮੈਂ ਤੁਹਾਡਾ ਧੰਨਵਾਦ ਕਰਦਾ ਹਿੰਮਤ ਜੀ, ਤੁਹਾਡੇ ਅਦਾਰੇ ਦਾ, Dainik Savera ਦਾ। ਤੁਸੀਂ ਟਾਈਮ 'ਤੇ ਟਾਈਮ ਟੂ ਟਾਈਮ ਮੇਰੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਹੋ, ਤੁਹਾਡੀ ਬਹੁਤ ਮਿਹ ਮਿਹਰਬਾਨੀ ਆ। ਦੇਖੋ, ਮੈਂ ਕਿਸੇ ਵਾਦ ਵਿਵਾਦ 'ਚ ਅੱਜ ਤੱਕ ਨਹੀਂ ਪਿਆ। ਮੇਰਾ ਮਕਸਦ ਹੈ ਸੇਵਾ। ਜਦੋਂ ਤੁਹਾਡੇ ਮਕਸਦ 'ਚ ਸੇਵਾ ਹੋਵੇ ਨਾ, ਫਿਰ ਤੁਹਾਨੂੰ ਇੱਦਾਂ ਦੀਆਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਨਹੀਂ ਵੀ ਆਲੇ ਦੁਆਲੇ ਕੀ ਹੋ ਰਿਹਾ। ਜੇ ਤੁਸੀਂ ਆਲੇ ਦੁਆਲੇ ਦੇਖੋਗੇ, ਫਿਰ ਤੁਸੀਂ ਸੇਵਾ ਨਹੀਂ ਕਰ ਸਕੋਗੇ। ਤੁਹਾਡੀ ਭਾਵਨਾ ਜਿਹੜੀ ਆ ਨਾ, ਉਹ ਸੇਵਾ ਦੀ ਨਹੀਂ ਰਹਿ ਜਾਊਗੀ, ਫਿਰ ਰਾਜਨੀਤਿਕ ਬਣ ਜੂ। ਫਿਰ ਤਾਂ ਹੋ ਜੂ ਵੀ ਆਪਾਂ ਇੱਕ ਦੂਜੇ ਨੂੰ ਗਾਲਾਂ ਕੱਢਾਂਗੇ ਜਿਵੇਂ ਕੱਢਦੇ ਨੇ। ਸੋ ਇਸ ਕਰਕੇ ਆਪਾਂ ਇਹਨਾਂ ਨਾਲ ਕੋਈ ਤਲਕ ਨਹੀਂ ਹੈ, ਜੋ ਮਰਜ਼ੀ ਬੋਲੀ ਜਾਣ, ਆਪਾਂ ਸੇਵਾ ਕਰਨੀ ਆ। ਸੇਵਾ ਵਾਸਤੇ ਵੋਟ ਮੰਗ ਰਹੇ ਹਾਂ, ਅਸੀਂ ਕਿਹੜਾ ਵਪਾਰ ਕਰਨਾ। ਇਹ ਤਾਂ ਇਨਵੈਸਟਮੈਂਟ ਕਰ ਰਹੇ ਨੇ। ਜਿਵੇਂ ਆਪਾਂ ਫੈਕਟਰੀ ਲਾਉਂਦੇ ਹਾਂ, ਦੁਕਾਨ ਖੋਲ੍ਹਦੇ ਹਾਂ, ਇਨਵੈਸਟਮੈਂਟ ਕਰਦੇ ਹਾਂ ਨਾ, ਫਿਰ ਕਮਾਈ ਕਰਦੇ ਹਾਂ। ਇਹ ਤਾਂ ਇਨਵੈਸਟਮੈਂਟ ਕਰਨ ਵਾਸਤੇ ਆਏ ਨੇ ਵੀ ਪਹਿਲਾਂ ਖਰਚਾਂਗੇ ਫਿਰ ਬਣਾਵਾਂਗੇ। ਇਹਨਾਂ ਦੀ ਭਾਵਨਾ ਹੈਗੀ ਵਪਾਰ, ਸਾਡੀ ਭਾਵਨਾ ਹੈਗੀ ਸੇਵਾ। ਇਸ ਕਰਕੇ ਅਸੀਂ ਧਿਆਨ ਹੀ ਨਹੀਂ ਦਿੰਦੇ ਵੀ ਕੀ ਹੋ ਰਿਹਾ।
ਢਿੱਲੋਂ ਸਾਹਿਬ, ਤਿਲਖ ਤਲਖ ਟਿੱਪਣੀਆਂ ਕਰਕੇ ਵੋਟ ਪੈਂਦੀ ਹੈ ਜਾਂ ਫਿਰ ਲੋਕਾਂ ਦੇ ਵਿੱਚ ਵਿਚਰ ਕੇ ਜਾਂ ਲੋਕਾਂ ਦਾ ਕੰਮ ਕਰਕੇ ਵੋਟ ਪੈਂਦੀ, ਜਾਂ ਫਿਰ ਸੋਸ਼ਲ ਮੀਡੀਆ ਸ਼ਾਨ ਵਾਸਤੇ ਲੀਡਰ ਇਹ ਕੁਝ ਕਰਦੇ ਨੇ?
ਦੇਖੋ, ਲੋਕਾਂ ਦਾ ਕੰਮ ਕੀਤਾ ਹੋਵੇ, ਵੋਟ ਹੱਥ ਜੋੜਨ ਦੀ ਲੋੜ ਨਹੀਂ ਪੈਂਦੀ। ਬਿੱਟੂ ਜੀ ਅੱਜ ਤੀਜੀ ਵਾਰੀ ਉਹਨਾਂ ਦੇ ਪੋਸਟਰਾਂ 'ਤੇ ਹੱਥ ਜੋੜੇ ਹੋਏ ਨੇ, ਤੀਜੀ ਵਾਰੀ ਤੀਜੀ ਵਾਰੀ ਇਲੈਕਸ਼ਨ ਲੜ ਰਹੇ ਲੁਧਿਆਣੇ ਤੋਂ, ਤੀਜੀ ਵਾਰੀ ਹੱਥ ਜੋੜ ਕੇ ਖੜ੍ਹੇ ਨੇ ਵੀ ਮੈਨੂੰ ਵੋਟ ਪਾ ਦਿਓ। ਇਹ ਕਿਉਂ ਪਈ? ਇਹ ਇਸ ਕਰਕੇ ਪਈ ਕਿ ਦੋ ਵਾਰੀ ਕੰਮ ਕੁਛ ਨਹੀਂ ਕੀਤਾ। ਜੇ ਕੀਤਾ ਹੋਵੇ ਫਿਰ ਹੱਥ ਜੋੜਨ ਦੀ ਲੋੜ ਨਹੀਂ, ਫਿਰ ਲੋਕਾਂ ਕੋਲ ਜਾਣ ਦੀ ਵੀ ਲੋੜ ਨਹੀਂ। ਲੋਕ ਆਪ ਕਹਿੰਦੇ ਆ ਵੀ ਤੂੰ ਭਾਈ ਸਾਡੇ ਕੰਮ ਕੀਤੇ ਨੇ, ਸਾਡਾ ਸਵਾਰਿਆ, ਤੈਨੂੰ ਵੋਟ ਪਾਉਣੀ ਪਾਉਣੀ ਆ, ਤੂੰ ਘਰੇ ਬਹਿ, ਅਸੀਂ ਤੈਨੂੰ ਵੋਟ ਪਾਵਾਂਗੇ। ਇਸ ਕਰਕੇ ਬਿੱਟੂ ਜੀ ਨੇ ਕੋਈ ਕੰਮ ਨਹੀਂ ਕੀਤਾ, ਅੱਜ ਹੱਥ ਜੋੜ ਕੇ ਤੁਰੇ ਫਿਰਦੇ ਨੇ। ਜੇ ਤੁਸੀਂ ਕੰਮ ਕੀਤਾ ਹੋਵੇ ਫਿਰ ਤੁਹਾਡੇ ਲੋਕ ਰਿਗਾਰਡ ਕਰਦੇ ਨੇ, ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ, ਵੋਟ ਵੀ ਪਾਉਂਦੇ ਨੇ।
ਢਿੱਲੋਂ ਸਾਹਿਬ, ਕਿਹਾ ਜਾ ਰਿਹਾ ਕਿ ਲੁਧਿਆਣੇ ਦੇ ਵਿੱਚ ਵੱਡੀਆਂ ਰੈਲੀਆਂ ਕੀਤੀਆਂ ਜਾਣਗੀਆਂ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ। ਨਰਿੰਦਰ ਮੋਦੀ ਵੀ ਇੱਥੇ ਆਉਣਗੇ, ਯੋਗੀ ਆਦਿੱਤਿਆਨਾਥ ਵੀ ਇੱਥੇ ਆਉਣਗੇ, ਅਮਿਤ ਸ਼ਾਹ ਵੀ ਇੱਥੇ ਆਉਣਗੇ। ਕੀ ਲੱਗਦਾ ਸਮੀਕਰਨ ਕੀ ਰਹਿਣਗੇ ਉਦੋਂ?
ਦੇਖੋ, ਉਹਨਾਂ ਲੋਕਾਂ ਦਾ ਜੇ ਆ ਕੇ ਬੋਲ ਜਾਣਗੇ, ਝੂਠ ਤੂਫਾਨ ਵੱਢ ਜਾਣਗੇ, ਇੱਕ ਦੂਜੇ ਨੂੰ ਗਾਲਾਂ ਕੱਢ ਜਾਣਗੇ, ਮੰਦਾ ਬੋਲ ਜਾਣਗੇ, ਧਰਮ ਦੇ ਆਧਾਰ 'ਤੇ ਲੋਕਾਂ ਦੇ ਵਿੱਚ ਵੰਡੀਆਂ ਪਾ ਜਾਣਗੇ, ਪਰ ਫਾਇਦਾ ਕੀ ਆ ਉਹਨਾਂ ਦਾ ਆਪਣਾ ਜਾਂ ਤਾਂ ਉਹਨਾਂ ਦੀ ਵੀ ਸਾਡੇ ਯੋਗੀ ਆਦਿੱਤਿਆਨਾਥ ਦੀ ਸਾਡੇ ਸੂਬੇ ਨੂੰ ਕੀ ਦੇਣਾ ਜੀ? ਮੋਦੀ ਸਾਹਿਬ ਨੇ punjab ਲਈ ਕੀ ਕੀਤਾ ਜੀ? ਬੋਲਣ ਆ ਕੇ ਕੋਈ ਦੱਸਣ ਤਾਂ ਸਹੀ ਵੀ ਅਸੀਂ punjab ਲਈ ਆ ਕੀਤਾ, ਸਾਡੇ ਬੰਦੀ ਸਿੰਘ ਰਿਹਾ ਕਰਤੇ, ਸਾਡੇ ਪਾਣੀਆਂ ਦਾ ਮਸਲਾ ਹੱਲ ਕਰਤਾ, ਸਾਡਾ ਚੰਡੀਗੜ੍ਹ ਸਾਨੂੰ ਦੇਤਾ। ਚੰਡੀਗੜ੍ਹ ਦੇ ਵਿੱਚ ਤਾਂ ਉਹਨਾਂ ਦਾ ਕਲੇਮ ਹੋਰ ਵੀ ਪੀਡਾ ਕਰ ਦਿੱਤਾ ਇਹਨਾਂ ਨੇ ਹਰਿਆਣੇ ਵਾਲਿਆਂ ਦਾ। ਪੰਜਾਬੀ ਬੋਲਦੇ ਇਲਾਕੇ ਸਾਨੂੰ ਦੇਤੇ। ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਵਧਾਈ ਨਹੀਂ ਇਹਨਾਂ ਨੇ।
ਇਹਨਾਂ ਨੇ ਹਜੂਰ ਸਾਹਿਬ ਦਾ ਬੋਰਡ ਸਾਡਾ ਭੰਗ ਕਰਕੇ ਆਪਣੇ ਬੰਦੇ ਵਿੱਚ ਫਿੱਟ ਕਰਤੇ, ਹਰਿਆਣੇ ਦੀ ਕਮੇਟੀ ਤੋੜਤੀ, delhi ਦੀ ਕਮੇਟੀ 'ਤੇ ਕਬਜ਼ਾ ਕਰ ਲਿਆ। ਇਹ ਕਿਤੇ ਨਾ ਕਿਤੇ ਜੇ punjab ਵਿੱਚ ਇਹਨਾਂ ਦਾ ਦਾਅ ਲੱਗ ਗਿਆ, punjab ਦੀ ਸ਼੍ਰੋਮਣੀ ਕਮੇਟੀ ਤੋੜ ਕੇ ਇੱਥੇ ਪਤਾ ਨਹੀਂ ਕੀ ਕੀ ਕਰਨਗੇ। ਇਸ ਕਰਕੇ punjab ਦੇ ਵਿੱਚ ਜੋ ਮਰਜ਼ੀ ਆ ਕੇ ਬੋਲੀ ਜਾਣ, ਕੋਈ ਅਸਰ ਹੋਣ ਵਾਲਾ ਨਹੀਂ।
ਢਿੱਲੋਂ ਸਾਹਿਬ, ਅਸ਼ੋਕ ਪ੍ਰੈਸ਼ਰ ਪੱਪੀ ਨੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ, ਪਿਛੋਕੜ ਕਾਂਗਰਸੀ ਹੈ। ਰਵਨੀਤ ਬਿੱਟੂ ਨੇ ਭਾਜਪਾ ਤੋਂ ਉਮੀਦਵਾਰ, ਪਿਛੋਕੜ ਕਾਂਗਰਸੀ ਹੈ। ਰਾਜਾ ਵੜਿੰਗ congress ਤੋਂ ਨੇ, ਕਮਲਜੀਤ ਸਿੰਘ ਬਰਾੜ ਨੇ ਉਹ ਉਹ ਆਜ਼ਾਦ ਲੜ ਰਹੇ ਨੇ, ਉਹ ਵੀ ਕੌਂਸਲਰ congress ਦੇ ਨੇ। ਕੀ ਲੱਗਦਾ ਕਿ ਸਾਰੇ ਉਮੀਦਵਾਰ ਦੇ ਕੌਂਸਲਰ ਦੇ ਨੇ ਤੇ ਇਕੱਲੇ ਅਕਾਲੀ ਦਲ ਦਾ ਉਮੀਦਵਾਰ ਤੁਸੀਂ ਖੜੇ ਹੋ?
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਵੀ ਸਾਰੇ congress ਪਿਛੋਕੜ ਵਾਲੇ ਨੇ, congress ਦੀ ਵਿਚਾਰਧਾਰਾ ਵਾਲੇ ਨੇ। ਇਹ ਕਾਂਗਰਸੀ ਵਿਚਾਰਧਾਰਾ ਜਿਹੜੀ ਆ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਚੱਲਦੀ ਆ, ਝੂਠ ਦੀ ਨੀਤੀ ਨਾਲ ਚੱਲਦੀ ਆ। ਜਿੰਨੀਆਂ ਸਮੱਸਿਆਵਾਂ ਅੱਜ ਦੇਸ਼ ਦੇ ਸਾਹਮਣੇ ਦੇਸ਼ ਫੇਸ ਕਰ ਰਿਹਾ, ਅਨਪੜ੍ਹਤਾ, ਗਰੀਬੀ, ਬੇਰੁਜ਼ਗਾਰੀ ਔਰ ਆ punjab 'ਚ ਡਿਸਟਰਬੈਂਸ ਆ ਪੂਰੇ punjab ਭਾਰਤ ਵਿੱਚ, ਇਹ ਸਾਰੀ ਦੇਣ ਹੈ ਕਿ congress ਦੀ। congress ਨੇ ਹਮੇਸ਼ਾ ਨੁਕਸਾਨ ਹੀ ਕੀਤਾ, ਕੋਈ ਭਲਾ ਨਹੀਂ ਕੀਤਾ। ਅਤੇ ਅੱਜ ਜਿਹੜੇ ਹਾਲਾਤ ਨੇ ਇਹ ਤੁਸੀਂ ਉਹ ਬਹੁਤ ਨਾਜ਼ੁਕ ਬਣਾ ਦਿੱਤੇ ਨੇ ਦੇਸ਼ ਦੇ। ਅੱਜ ਦੇਸ਼ ਨੇ ਇਹਨਾਂ ਨੂੰ ਨਕਾਰ ਵੀ ਦਿੱਤਾ ਵਾ। ਕਈ ਐਸੇ ਸੂਬੇ ਨੇ ਜਿੱਥੋਂ ਇਹਨਾਂ ਨੂੰ ਚਾਲੀ ਚਾਲੀ ਸਾਲ ਹੋ ਗਏ ਕੱਢਤਾ, ਮੁੜ ਕੇ ਉਹਨਾਂ ਨੇ ਪੈਰ ਨਹੀਂ ਲੱਗਣ ਦਿੱਤੇ ਇਹਨਾਂ ਦੇ ਵਾਪਸ। ਇਹ ਤਾਂ punjab ਵਾਲੇ ਪਤਾ ਨਹੀਂ ਕੀ, ਸਾਨੂੰ ਸਮਝ ਨਹੀਂ ਆਉਂਦੀ ਵੀ ਇੱਕ ਤਾਂ ਸਾਡੇ 'ਤੇ ਹਮਲੇ 'ਤੇ ਹਮਲਾ ਕਰੀ ਜਾਂਦੇ ਆ। ਪਹਿਲਾਂ ਸਾਡਾ ਪਾਣੀ ਲੁੱਟਿਆ, ਫਿਰ ਸਾਡਾ ਦਰਬਾਰ ਸਾਹਿਬ 'ਤੇ ਹਮਲਾ ਕੀਤਾ, ਫਿਰ ਸਾਡੀ ਨੌਜਵਾਨੀ ਖਤਮ ਕੀਤੀ, ਫਿਰ ਸਾਡੇ ਨੌਜਵਾਨਾਂ ਨੂੰ ਅੰਦਰ ਕੀਤਾ, ਹਜੇ ਤੱਕ ਰਿਹਾ ਨਹੀਂ ਕਰ ਰਹੇ। ਇੰਨੇ ਸਾਡੇ 'ਤੇ ਇਹਨਾਂ ਨੇ ਘਾਤਕ ਹਮਲੇ ਕੀਤੇ ਨੇ, ਘਿਨਾਉਣੇ ਹਮਲੇ ਕੀਤੇ ਨੇ, ਫਿਰ ਵੀ ਸਾਡੇ ਕੁਝ ਲੋਕ ਇਹਨਾਂ ਨੂੰ ਵੋਟ ਪਾਈ ਜਾਂਦੇ। ਸਾਡੀ ਸਮਝ ਤੋਂ ਬਾਹਰ ਦੀ ਗੱਲ।
ਢਿੱਲੋਂ ਸਾਹਿਬ, ਪਿਛਲੇ ਦਿਨੀ ਇੱਕ ਜੱਫੀ ਕਾਫੀ ਚਰਚਾ ਵਿੱਚ ਰਹੀ ਹੈ। ਇੱਕ ਦੋ ਦਿਨ ਪਹਿਲਾਂ ਇੱਕ ਲੁਧਿਆਣੇ 'ਚ ਪ੍ਰੋਗਰਾਮ ਹੁੰਦਾ, ਧਾਰਮਿਕ ਸਟੇਜ ਹੁੰਦੀ ਹੈ, ਉੱਥੇ ਰਾਜਾ ਵੜਿੰਗ ਤੇ ਰਵਨੀਤ ਸਿੰਘ ਬਿੱਟੂ ਇਕੱਠੇ ਹੋ ਜਾਂਦੇ ਨੇ, ਜੱਫੀਆਂ ਪੈਂਦੀਆਂ ਨੇ ਤੇ ਭੰਗੜੇ ਤੱਕ ਪਾਏ ਜਾਂਦੇ ਨੇ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਕਹਿੰਦਾ ਵੀ ਇਹ ਬੜੀ ਹਾਸੋਹੀਣੀ ਗੱਲ ਆ। ਲੋਕਾਂ ਨੂੰ ਦਿਖਾਵਾ ਕੁਛ ਹੋਰ ਆ, ਅੰਦਰੋਂ ਕੁਛ ਹੋਰ ਆ। ਇਹ ਤਿੰਨੇ ਕੈਂਡੀਡੇਟ ਰਲੇ ਹੋਏ ਨੇ। ਪਹਿਲੇ ਤਾਂ ਭਗਵੰਤ ਮਾਨ ਦੇ ਨਾਲ ਬਿੱਟੂ ਜੀ ਦੀ ਯਾਰੀ ਬੜੀ ਤਕੜੀ ਆ। ਇਹਨਾਂ ਨੇ ਕਹਿ ਕੇ ਕਮਜ਼ੋਰ ਉਮੀਦਵਾਰ ਪੱਪੀ ਪ੍ਰੈਸ਼ਰ ਇਹਨਾਂ ਨੇ ਲਵਾ ਲਿਆ। ਹੁਣ ਇਹਨਾਂ ਦੀ ਯਾਰੀ ਕਿਉਂਕਿ ਰਾਹੁਲ ਗਾਂਧੀ ਨਾਲ ਵੀ ਬਹੁਤ ਆ, ਰਾਹੁਲ ਗਾਂਧੀ ਨੂੰ ਕਹਿ ਕੇ ਬਾਹਰੀ ਉਮੀਦਵਾਰ ਲਵਾ ਲਿਆ। ਆਪ ਇਹਨਾਂ ਕੋਲ ਵੋਟ ਕੋਈ ਨਹੀਂ। ਹੁਣ congress ਦੀ ਤੇ ਆਪ ਦੀ ਵੋਟ ਲੈ ਕੇ ਪਲੱਸ bjp ਦੀ ਵੋਟ ਲੈ ਕੇ ਜਿੱਤਣਾ ਚਾਹੁੰਦੇ ਨੇ। ਪਰ ਲੁਧਿਆਣੇ ਦੇ ਲੋਕ ਬਹੁਤ ਸੁਚੇਤ ਨੇ, ਇਹ ਹੋ ਨਹੀਂ ਸਕਣਾ, ਕਿਉਂਕਿ ਲੁਧਿਆਣੇ ਵਾਲਿਆਂ ਨੇ ਲੁਧਿਆਣਵੀ ਚੁਣਨਾ, ਲੁਧਿਆਣੇ ਦਾ ਰਹਿਣ ਵਾਲਾ ਚੁਣਨਾ। ਬਾਹਰੋਂ ਆ ਕੇ ਤੁਸੀਂ ਛੜਯੰਤਰ ਰਚ ਕੇ ਲੁਧਿਆਣੇ ਦੇ ਲੋਕਾਂ ਦੀ ਵੋਟ ਨਹੀਂ ਲੈ ਸਕਦੇ। ਲੁਧਿਆਣੇ ਦੇ ਲੋਕ ਆਉਣ ਵਾਲੇ ਦਿਨਾਂ 'ਚ ਵੋਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣਗੇ।
ਰਾਜਾ ਵੜਿੰਗ ਨੂੰ ਤੁਸੀਂ ਕਮਜ਼ੋਰ ਕੈਂਡੀਡੇਟ ਸਮਝਦੇ ਹੋ?
ਕਮਜ਼ੋਰ ਕੈਂਡੀਡੇਟ ਇਸ ਕਰਕੇ ਉਹ ਲੁਧਿਆਣੇ ਦਾ ਰਹਿਣ ਵਾਲਾ ਨਹੀਂ, ਲੁਧਿਆਣੇ ਦੇ ਵਿੱਚ ਉਹਦਾ ਕੁਝ ਹੈ ਹੀ ਨਹੀਂ। ਲੁਧਿਆਣੇ ਦੇ ਲੋਕਾਂ ਨੂੰ ਉਹਦੀ ਕੀ ਦੇਣਾ, ਕਿਸ ਕੀ ਕਹਿ ਕੇ ਵੋਟ ਮੰਗੂਗਾ ਮੈਨੂੰ ਵੀ ਵੋਟ ਪਾ ਦਿਓ, ਮੈਂ ਆਹ ਕੀਤਾ ਸੀ ਤੁਹਾਡਾ।
ਪਰ ਉਹ ਤਾਂ ਕਹਿੰਦੇ ਇੱਕ ਤਰਫਾ ਮੁਕਾਬਲਾ, ਲੋਕਾਂ ਨੇ ਫੈਸਲਾ ਕਰ ਲਿਆ ਵੀ congress ਨੂੰ ਜਿਤਾਉਣਗੇ, ਰਵਨੀਤ ਬਿੱਟੂ ਨੇ ਕੀਤਾ ਕੁਝ ਨਹੀਂ, ਤੇ ਰਵਨੀਤ ਬਿੱਟੂ ਕਹਿੰਦਾ ਵੀ ਲੋਕ ਮੈਨੂੰ ਜਿਤਾਉਣਗੇ, ਰਾਜਾ ਵੜਿੰਗ ਨੇ ਕੁਝ ਨਹੀਂ ਕੀਤਾ। ਤੁਹਾਨੂੰ ਤਾਂ ਆਮ ਆਦਮੀ ਪਾਰਟੀ ਨੂੰ ਤਾਂ ਗਿਣਤੀ 'ਚ ਨਹੀਂ ਗਿਣਦੇ ਹੋ।
ਚਲੋ, ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ ਵੀ ਕੌਣ ਗਿਣਤੀ 'ਚ ਆ, ਕੌਣ ਨਹੀਂ ਗਿਣਤੀ 'ਚ। ਚਾਰ ਤਰੀਕ ਕਿਹੜਾ ਦੂਰ ਰਹਿ ਗਈ ਆ, ਵੀਹ ਦਿਨ ਪੱਚੀ ਦਿਨ ਰਹਿ ਗਏ। ਪੱਚੀ ਦਿਨਾਂ ਬਾਅਦ ਪਤਾ ਲੱਗ ਜੂ ਵੀ ਕੌਣ ਗਿਣਤੀ ਸੀ ਤੇ ਕੌਣ ਗਿਣਤੀ 'ਚ ਨਹੀਂ ਸੀ।
ਚਲੋ ਸਭ ਪਿੰਡਾਂ ਦੇ ਵਿੱਚ ਜੜ੍ਹਾਂ ਮੰਨੀਆਂ ਜਾਂਦੀਆਂ ਅਕਾਲੀ ਦਲ ਦੀਆਂ। ਮਨਪ੍ਰੀਤ ਇਆਲੀ ਦੀ ਗੱਲ ਕਰੀਏ ਤਾਂ ਮੌਜੂਦਾ ਵਿਧਾਇਕ ਨੇ, ਇੰਨੀ ਲਹਿਰ ਦੇ ਵਿੱਚ ਵੀ ਉਹ ਜਿੱਤ ਗਏ ਸੀਗੇ। ਤਾਂ ਮਨਪ੍ਰੀਤ ਇਆਲੀ ਲਗਾਤਾਰ ਅਕਾਲੀ ਦਲ ਤੋਂ ਨਾਰਾਜ਼ ਚੱਲਦੇ ਸੀ, ਤੁਹਾਡੇ ਨਾਲ ਤਾਂ ਨਹੀਂ ਕੋਈ ਨਾਰਾਜ਼ਗੀ? ਤੁਹਾਡੇ ਨਾਲ ਚੱਲ ਰਹੇ ਨੇ ਖੁੱਲ੍ਹ ਕੇ?
ਦੇਖੋ, ਮਨਪ੍ਰੀਤ ਇਆਲੀ ਉਹਨਾਂ ਨੇ ਸਿਫਾਰਸ਼ ਕਰਕੇ ਮੈਨੂੰ ਟਿਕਟ ਦਵਾਈ ਆ ਔਰ ਉਹ ਮੋਹਰੀ ਹੋ ਕੇ ਲੱਗੇ ਹੋਏ ਨੇ, ਬਹੁਤ ਮਿਹਨਤ ਕਰ ਰਹੇ ਨੇ ਆਪਣੇ ਹਲਕੇ 'ਚ ਵੀ, ਨਾਲ ਦੇ ਹਲਕਿਆਂ 'ਚ ਵੀ, ਸ਼ਹਿਰ 'ਚ ਵੀ। ਔਰ ਮੈਨੂੰ ਭਰੋਸਾ ਵੀ ਉਹਨਾਂ ਦੀ ਮਿਹਨਤ ਤੇ ਸਮੁੱਚੀ ਅਕਾਲੀ ਦਲ ਦੀ ਇਕਾਈ ਜਿਹੜੀ ਸਾਡੀ ਲੁਧਿਆਣੇ ਦੀ ਆ, ਕੋਰ ਕਮੇਟੀ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਇਸਤਰੀ wing, S C wing, youth wing, ਸਾਰੇ ਪੱਬਾਂ ਭਾਰ ਹੋ ਕੇ ਲੱਗੇ ਹੋਏ ਨੇ ਉਹਨਾਂ ਦੇ ਮਿਹਨਤ ਦੇ ਨਾਲ। ਔਰ ਵੋਟ ਮਨ ਬਣਾ ਕੇ ਬੈਠੀ ਆ ਵੀ ਅਕਾਲੀ ਦਲ ਲੈ ਕੇ ਆਉਣਾ, ਤੇ ਉਹਦੇ ਕਰਕੇ ਵਪਾਰੀ ਮਨ ਬਣਾ ਕੇ ਬੈਠੇ ਨੇ, ਦੁਕਾਨਦਾਰ ਮਨ ਬਣਾ ਕੇ ਬੈਠੇ ਨੇ, ਮੁਲਾਜ਼ਮ, ਵੱਡੀ ਗੱਲ, ਮੁਲਾਜ਼ਮਾਂ ਨੇ ਪਿਛਲੀ ਇਲੈਕਸ਼ਨ 'ਚ ਵੋਟ ਸਾਡੇ ਖਿਲਾਫ ਪਾਈ ਸੀ। ਅੱਜ ਪੁਲਿਸ ਮੁਲਾਜ਼ਮ, ਕਾਰਪੋਰੇਸ਼ਨ ਦੇ ਮੁਲਾਜ਼ਮ, ਸਫਾਈ ਸੇਵਕ, ਡੀ ਸੀ ਦਫ਼ਤਰ ਦੇ ਮੁਲਾਜ਼ਮ, ਸਾਰੇ ਦੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣ ਲਈ ਤਿਆਰ ਬੈਠੇ ਨੇ। ਉਹ ਉਡੀਕਦੇ ਨੇ ਵੀ ਡੇਟ ਆਵੇ ਇੱਕ ਤਰੀਕ ਤੇ ਅਸੀਂ ਵੋਟ ਪਾ ਕੇ ਆਪਣੀਆਂ ਸੇਵਾਵਾਂ ਸੌਂਪੀਏ।
ਵਪਾਰੀਆਂ ਦੀ ਗੱਲ ਕੀਤੀ, ਕਾਰੋਬਾਰ ਦੀ ਗੱਲ ਕੀਤੀ, ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਹੈ। ਤੁਸੀਂ ਸਰਕਾਰ ਦੇ ਵਿੱਚ ਸੀਗੇ ਉਦੋਂ, ਹਾਲਾਂਕਿ ਅਸਤੀਫਾ ਵੀ ਦੇ ਦਿੱਤਾ ਬੀਬਾ ਜੀ ਨੇ, ਪਰ ਉਸ ਤੋਂ ਬਾਅਦ ਇਹ ਮਸਲਾ ਹੱਲ ਕਿਉਂ ਨਹੀਂ ਹੋਇਆ? ਕਿਹਾ ਜਾ ਕਿ ਤਿੰਨ ਕਾਨੂੰਨ ਲਿਆਂਦੇ ਗਏ ਨੇ, ਉਹ ਅਕਾਲੀ ਦਲ ਦੀ ਦੇਣ ਹੈ ਪੰਜਾਬ ਨੂੰ।
ਦੇਖੋ, ਕਹਿ ਦੇਣਾ, ਤੋਹਮਤ ਲਾ ਦੇਣੀ ਕੋਈ ਵੱਡੀ ਗੱਲ ਨਹੀਂ। ਸੱਚਾਈ ਕੀ ਆ? ਜੇ ਅਸੀਂ ਉਹਦੇ 'ਤੇ ਰਿਜ਼ਾਈਨ ਕੀਤਾ, ਇਹਨਾਂ ਚੋਂ ਕਿਸੇ ਨੇ ਛੱਡੀ ਮੈਂਬਰਸ਼ਿਪ? ਕਿਸੇ ਨੇ ਕੋਈ ਪੰਚੀ ਸਰਪੰਚੀ ਵੀ ਛੱਡੀ ਆ? ਕੈਬਨਿਟ ਦਾ ਰੈਂਕ ਭਾਰਤ ਸਰਕਾਰ ਦਾ ਛੱਡ ਕੇ ਬੀਬਾ ਜੀ ਬਾਹਰ ਆਏ ਨੇ, ਸਰਕਾਰ ਉਹ ਨਾਲੋਂ ਨਾਤਾ ਤੋੜ ਕੇ ਬਾਹਰ ਆਏ ਆ ਪਾਰਟੀ ਪੱਧਰ ਤੇ। ਤੇ ਇਹ ਤਾਂ ਜੋ ਮਰਜ਼ੀ ਕਹੀ ਜਾਣ, ਕਹਿਣ ਦੀ ਕੀ ਗੱਲ ਆ? ਜਿੱਦਣ ਬੀਬਾ ਜੀ ਨੇ ਰਿਜ਼ਾਈਨ ਕੀਤਾ, ਇਹ ਜਿਹੜਾ ਐਜੀਟੇਸ਼ਨ ਸੀ ਉਹਨੂੰ ਵਿਸ਼ਵ ਪੱਧਰੀ ਮਾਨਤਾ ਮਿਲੀ। ਵਿਸ਼ਵ ਪੱਧਰੀ, ਵਿਸ਼ਵ ਦੇ ਵਿੱਚ ਲੋਕਾਂ ਨੂੰ ਪਤਾ ਲੱਗਿਆ ਵੀ ਇੱਕ ਕੈਬਨਿਟ ਦੇ ਵਜ਼ੀਰ ਨੇ ਅਸਤੀਫਾ ਦੇ ਦਿੱਤਾ, ਇਸ ਕਰਕੇ ਵੀ ਕਿਸਾਨ ਮੋਰਚਾ ਲੱਗਿਆ ਹੋਇਆ। ਤੇ ਉਦੋਂ ਬਾਅਦ ਸਰ ਭਾਰਤ ਸਰਕਾਰ ਨੂੰ ਸੋਚਣ ਲਈ ਮਜਬੂਰ ਹੋਣਾ ਪਿਆ ਤੇ ਉਹਨਾਂ ਨੇ ਆਖਰ ਕਾਨੂੰਨ ਵਾਪਸ ਲਏ।
ਚਲੋ ਸਭ ਆਖਰੀ ਸਵਾਲ ਹੈ ਮੇਰਾ, ਜਿਵੇਂ ਪਹਿਲਾਂ ਕਹਿ ਕੇ ਹਟਿਆ, ਭਾਜਪਾ ਵੱਲੋਂ ਵੱਡੀਆਂ ਰੈਲੀਆਂ ਕੀਤੀਆਂ ਜਾਣੀਆਂ। ਰਾਜਾ ਵੜਿੰਗ ਦੇ ਹੱਕ ਦੇ ਵਿੱਚ ਰਾਹੁਲ ਗਾਂਧੀ ਵੀ ਕਿਹਾ ਜਾ ਰਿਹਾ ਆ ਰਹੇ, ਤੇ ਹੋਰ ਵੀ ਵੱਡੇ ਲੀਡਰ ਆ ਰਹੇ ਨੇ, ਪ੍ਰਤਾਪ ਬਾਜਵਾ ਵੀ ਆ ਕੇ ਲੁਧਿਆਣੇ ਬੈਠੇ ਹੋਏ ਨੇ। ਆਮ ਆਦਮੀ ਪਾਰਟੀ ਤੋਂ ਮੁੱਖ ਮੰਤਰੀ ਭਗਵੰਤ ਮਾਨ ਖੁਦ ਇੱਥੇ ਆ ਕੇ ਮੋਰਚਾ ਸਾਂਭਦੇ ਨੇ, ਰੋਡ ਸ਼ੋਅ ਕਰਦੇ ਨੇ। ਤੁਹਾਡੇ ਹੱਕ ਦੇ ਵਿੱਚ ਕੀ ਪਾਰਟੀ ਪ੍ਰਧਾਨ ਆ ਕੇ ਆਉਣ ਵਾਲੇ ਦਿਨਾਂ ਵਿੱਚ ਨਜ਼ਰ ਆਉਣਗੇ ਲੁਧਿਆਣੇ ਸੜਕਾਂ ਤੇ?
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਿੰਨੀ ਵਾਰੀ ਆ ਚੁੱਕੇ ਨੇ ਲੁਧਿਆਣਾ ਲੋਕ ਸਭਾ ਹਲਕੇ 'ਚ। ਮੈਨੂੰ ਟਿਕਟ ਮਿਲਣ ਤੋਂ ਬਾਅਦ ਵੀ ਆਏ ਨੇ, ਰੈਲੀਆਂ ਵੀ ਕਰਕੇ ਗਏ ਨੇ, ਸੰਬੋਧਨ ਵੀ ਕਰਕੇ ਗਏ ਨੇ, ਇੰਡਸਟਰੀ ਦੇ ਹੋਰ ਵਪਾਰੀਆਂ ਨੂੰ ਵੀ ਮਿਲ ਕੇ ਗਏ ਨੇ। ਫਿਰ ਬਾਰਾਂ ਤਰੀਕ ਨੂੰ ਆ ਰਹੇ ਨੇ। ਬਾਰਾਂ ਤਰੀਕ ਨੂੰ ਉਹਨਾਂ ਨੇ ਚੋਣ ਰੈਲੀਆਂ ਸੰਬੋਧਨ ਕਰਨਾ, ਉਸ ਤੋਂ ਬਾਅਦ ਫਿਰ ਅਗਲੇ ਦਿਨਾਂ ਦੇ ਵਿੱਚ ਫਿਰ ਉਹਨਾਂ ਨੇ ਆਉਣਾ। ਮਜੀਠੀਆ ਸਾਹਿਬ ਵੀ ਆਉਣਗੇ, ਸਾਡੀ ਲੀਡਰਸ਼ਿਪ ਸਾਰੀ ਆਊਗੀ। ਇੱਥੇ ਸੀਟ ਬੜੀ ਵਧੀਆ ਸਾਡੀ ਜਿੱਤਣ ਵਾਲੀ ਸੀਟ ਆ, ਇਸ ਕਰਕੇ ਸਾਡੇ ਲੀਡਰਸ਼ਿਪ ਬਾਰ-ਬਾਰ ਇੱਥੇ ਆਉਣਗੇ।
ਚਲੋ ਸਰ, ਇੱਕ ਸਵਾਲ ਹੋਰ ਐਡ ਕਰ ਰਿਹਾ, ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਤੁਸੀਂ?
ਮੁਕਾਬਲਾ ਅਲਟੀਮੇਟ ਦੇਖੋ congress ਨਾਲ ਹੋਊਗਾ, ਪਰ ਇਹ ਦੋਨਾਂ ਤੋਂ ਵੱਧ ਵੋਟ ਲਊਗੀ congress.
ਚੌਥੇ ਨੰਬਰ 'ਤੇ ਤਾਂ ਬਿੱਟੂ ਆਊਗਾ, ਤੀਜੇ ਨੰਬਰ 'ਤੇ ਪੱਪੀ, ਦੂਜੇ ਨੰਬਰ 'ਤੇ ਆਊਗੀ congress. ਇਹ ਨੇੜੇ ਤੇੜੇ ਰਹਿਣਗੇ ਤਿੰਨੇ, ਆਪਾਂ ਵੱਡੇ ਮਾਰਜਨ ਨਾਲ ਜਿੱਤਾਂਗੇ।
ਧੰਨਵਾਦ। ਸੋ ਬਿਲਕੁਲ ਇਹ ਸਨ ਲੁਧਿਆਣਾ ਤੋਂ ਉਮੀਦਵਾਰ ਰਣਜੀਤ ਸਿੰਘ ਢਿੱਲੋਂ, ਜੋ ਕਹਿ ਰਹੇ ਨੇ ਕਿ ਵੱਡੇ ਮਾਰਜਨ ਤੋਂ ਲੁਧਿਆਣਾ ਵਾਸੀ ਨੇ ਜਿਹੜਾ ਕਿ ਉਹਨਾਂ ਨੂੰ ਜਿੱਤ ਦਿਵਾਉਣਗੇ, ਤੇ ਨਾਲ ਦੀ ਨਾਲ ਵਿਰੋਧੀਆਂ ਤੇ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਇੱਕ ਪਾਸੇ ਸਾਰੇ ਕਾਂਗਰਸੀ ਨੇ, ਪਿਛੋਕੜ ਉਹਨਾਂ ਦਾ congress ਦੇ ਵਿੱਚ ਹੈ, ਤੇ ਇੱਕ ਪਾਸੇ ਇਕੱਲਾ ਅਕਾਲੀ ਦਲ ਦਾ ਜਿਹੜਾ ਕਿ ਸਿਪਾਹੀ ਹੈ ਉਹ ਖੜਾ। ਤਾਂ ਹੁਣ ਦੇਖਣਾ ਹੋਵੇਗਾ ਇੱਕ ਜੂਨ ਨੂੰ ਲੋਕ ਕੀ ਫੈਸਲਾ ਕਰਦੇ ਨੇ, ਲੋਕ ਕਿਸ ਦੇ ਉੱਤੇ ਆਪਣਾ ਭਰੋਸਾ ਜਤਾਉਂਦੇ ਨੇ, ਤਾਂ ਚਾਰ ਜੂਨ ਨੂੰ ਸਾਫ਼ ਹੋ ਜਾਏਗਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।